Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀ ਦੇ ਚਰਨਾਂ ਪਾਸ ਨਮਸਕਾਰ ਹੈ। Waheguru ਜੀ, ਅੱਜ ਦੀ ਜਿਹੜੀ ਵੀਡੀਓ ਹੈ ਉਹ ਇਸ ਪਰਥਾਏ ਹੈ ਕਿ ਜਿਨ੍ਹਾਂ ਘਰਾਂ ਦੇ ਵਿੱਚ ਮੀਟ ਸ਼ਰਾਬ ਆਦਿ ਦੀ ਵਰਤੋਂ ਹੁੰਦੀ ਹੈ, ਉਥੇ ਜੋਤ ਜਗਾਉਣ ਦਾ ਜਾਂ ਲਾਉਣ ਦਾ ਕੀ ਮਰਿਆਦਾ ਹੋਣੀ ਚਾਹੀਦੀ ਹੈ। ਸੰਗਤ ਜੀਓ, ਹੁਣ ਕਈ ਇਸ ਗੱਲ ਦਾ ਵਿਚਾਰ ਕਰਦੇ ਨੇ ਕਿ ਜਿੱਥੇ ਮੀਟ ਸ਼ਰਾਬ ਹੋਵੇ ਉੱਥੇ ਪਾਠ ਜਾਂ ਜੋਤ ਲਾਉਣ ਨਾਲ ਉਲਟਾ ਪੈਂਦਾ ਹੈ। ਨਹੀਂ ਸੰਗਤ ਜੀ, ਇਹ ਗੱਲ ਬਿਲਕੁਲ ਗਲਤ ਹੈ, ਕਿਉਂਕਿ ਗੁਰੂ ਦੀ ਬਾਣੀ ਜਿਹੜੀ ਹੈ ਉਹ ਸਮਰੱਥਾ ਰੱਖਦੀ ਹੈ ਡਿੱਗੇ ਹੋਇਆਂ ਨੂੰ ਚੁੱਕਣ ਦੀ। ਬੇਸ਼ੱਕ ਕਿਸੇ ਡਿੱਗੇ ਹੋਏ ਨੂੰ ਚੁੱਕਣ ਲਈ ਆਪ ਨੀਵਾਂ ਹੋਣਾ ਪੈਂਦਾ ਹੈ। ਸੰਗਤ ਜੀਓ, ਇਸੇ ਤਰ੍ਹਾਂ ਹੀ ਜੇ ਆਪ ਜੀ ਕਿਸੇ ਐਸੇ ਘਰ ਵਿੱਚ ਜੋਤ ਲਾਉਂਦੇ ਹੋ, ਪਾਠ ਕਰਦੇ ਹੋ, gurbani ਪੜ੍ਹਦੇ ਹੋ, ਉਹ ਕੁਛ ਚਿਰ ਵਾਸਤੇ ਐਸੇ ਚੱਲ ਸਕਦਾ ਹੈ, ਪਰ ਹੌਲੀ ਹੌਲੀ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਘਰ ਵਿੱਚੋਂ ਇਹ ਚੀਜ਼ਾਂ ਨਿਕਲਣੀਆਂ ਸ਼ੁਰੂ ਹੋ ਜਾਣਗੀਆਂ। ਸੰਗਤ ਜੀ, ਕਈ ਬੀਬੀਆਂ ਐਸੀਆਂ ਨੇ ਕਿ ਜੋ ਸ਼ੁਰੂ ਤੋਂ ਹੀ ਗੁਰੂ ਦੇ ਨਾਲ, ਗੁਰੂ ਦੀ ਬਾਣੀ ਨਾਲ ਜੁੜੀਆਂ ਨੇ, ਪਰ ਵਿਆਹ ਤੋਂ ਬਾਅਦ ਉਹਨਾਂ ਦੇ ਜਿਹੜੇ ਜੀਵਨ ਸਾਥੀ ਨੇ ਉਹ ਖਾਣ ਪੀਣ ਵਾਲੇ ਮਿਲੇ ਨੇ। ਸੋ ਸੰਗਤ ਜੀ, ਉਹਨਾਂ ਦਾ ਫਰਜ਼ ਇਹ ਬਣਦਾ ਹੈ, ਉਹ ਚਾਹੁੰਦੀਆਂ ਨੇ ਕਿ ਸਾਡਾ ਜਿਹੜਾ ਪਤੀ ਹੈ, ਜੀਵਨ ਸਾਥੀ ਹੈ, ਉਹ ਚੰਗੇ ਮਾਰਗ ਦਾ ਪਾਂਧੀ ਬਣੇ। ਇਸ ਕਰਕੇ ਸੰਗਤ ਜੀਓ, ਜਿਹੜੀ ਵੀ ਸੰਗਤ ਇਸ ਸਵਾਲ ਦੇ ਪਰਥਾਏ ਕੁਛ ਜਾਣਨਾ ਚਾਹੁੰਦੀ ਹੈ ਤੇ ਉਹਦਾ ਜਵਾਬ ਇਹ ਹੈ waheguru ਜੀਓ ਕਿ ਆਪ ਜੀ ਆਪਣੇ ਘਰ ਦੇ ਵਿੱਚ ਕੋਈ ਵੀ ਇੱਕ ਕਮਰਾ ਜੋ ਹੈ ਰੱਖ ਲਵੋ ਕਿ ਉਸ ਕਮਰੇ ਦੇ ਵਿੱਚ ਆਪ ਜੀ ਗੁਰੂ ਮਹਾਰਾਜ ਜੀਆਂ ਦੇ ਸਰੂਪ, ਜਿਹੜੇ ਫੋਟੋਆਂ ਹੁੰਦੀਆਂ ਨੇ, ਗੁਰੂ ਮਹਾਰਾਜ ਜੀਆਂ ਦੇ ਜੇ ਸ਼ਸਤਰ ਨੇ ਆਪ ਜੀ ਦੇ ਕੋਲ, ਜਿਵੇਂ ਸ਼੍ਰੀ ਸਾਹਿਬ ਹੋ ਜਾਵੇ, ਖੰਡਾ ਹੋ ਜਾਵੇ, ਜਾਂ ਪੋਥੀਆਂ ਨੇ ਜਿੱਥੋਂ ਆਪ ਜੀ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਜਿੰਨਾ ਵੀ ਗੁਰੂ ਜੀਆਂ ਤੋਂ ਸੰਬੰਧਿਤ ਜੋ ਵੀ ਆਪ ਜੀ ਦੇ ਘਰ ਹੈ, ਤੇ ਆਪ ਜੀ ਉਹਨੂੰ ਉਸ ਕਮਰੇ ਦੇ ਵਿੱਚ ਚੰਗੇ ਸੁਚੱਜੇ ਢੰਗ ਦੇ ਨਾਲ ਉਸ ਕਮਰੇ ਵਿੱਚ ਰੱਖੋ, ਆਸਣ ਲਾਓ ਤੇ ਗੁਰੂ ਜੀਆਂ ਦੇ ਅੱਗੇ ਜਿਹੜੀ ਆਪ ਜੀ ਜੋਤ ਹੈ ਉਹ ਜਗਾਓ, ਆਪਣਾ nitnem ਕਰੋ। ਪਰ ਉਸ ਕਮਰੇ ਦੇ ਵਿੱਚ ਬਿਨਾਂ ਇਸ਼ਨਾਨ ਕੀਤੇ ਜਾਂ ਜੋੜਾ ਲੈ ਕੇ ਅੰਦਰ ਨਹੀਂ ਜਾਣਾ। ਇਹ ਆਪਣੇ ਘਰ ਵਿੱਚ ਚਾਹੇ ਉਸ ਕਮਰੇ ਨੂੰ ਦਿਨੇ ਆਪ ਜੀ ਜੇ ਕੋਈ ਨਹੀਂ ਮੁੜਦਾ ਤੇ ਬੇਸ਼ੱਕ ਉਹਨੂੰ ਜਿੰਦਾ ਲਾ ਦਿਓ, ਪਰ ਆਪਣੀ ਰਹਿਤ ਮਰਿਆਦਾ ਇਸ ਤਰ੍ਹਾਂ ਨਿਭਾਵੋ ਕਿ ਉਸ ਕਮਰੇ ਦੀ ਜਿਹੜੀ ਪਵਿੱਤਰਤਾ ਹੈ ਉਹ ਜਿਹੜੀ ਹੈ ਉਹ ਭੰਗ ਨਾ ਹੋਵੇ। ਜੇ ਆਪ ਜੀ ਦੇ ਘਰ ਕੁਛ ਬਣ ਵੀ ਰਿਹਾ ਹੈ ਤੇ ਆਪ ਜੀ ਉਸ ਕਮਰੇ ਦਾ ਜੋ ਦਰਵਾਜ਼ਾ ਹੈ ਉਹਨੂੰ ਬੰਦ ਕਰ ਦਿਓ ਤੇ ਜਿੰਨੀ ਵੀ ਆਪ ਉਸ ਕਮਰੇ ਦੀ ਸਵੱਛਤਾ ਰੱਖ ਸਕਦੇ ਹੋ ਰੱਖੋ, gurbani ਪੜ੍ਹੋ, ਗੁਰੂ ਜੀਆਂ ਦੇ ਅੱਗੇ ਅਰਦਾਸ ਬੇਨਤੀ ਕਰੋ ਇਸ ਪ੍ਰਥਾਏ ਕਿ ਇਹ ਜੋ ਨਰਕ ਹੈ ਸਾਡੇ ਘਰ ਵਿੱਚੋਂ ਨਿਕਲ ਜਾਵੇ। ਉਹ ਸਮਰੱਥ ਗੁਰੂ ਪਿਤਾ ਸਰੂਪ, ਉਹ ਜ਼ਰੂਰ ਆਪਣੇ ਧੀਆਂ ਪੁੱਤਰਾਂ ਦੀ ਜੋ ਅਰਦਾਸ ਬੇਨਤੀ ਹੈ ਉਹ ਸੁਣਦੇ ਨੇ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।